ਹਾਂਜੀ ਦਰਸ਼ਕੋ, ਸਤਿ ਸ੍ਰੀ ਅਕਾਲ। ਸੋ ਸਾਡੇ ਨਾਲ ਨੇ ਸਰਦਾਰ ਰਣਧੀਰ ਸਿੰਘ ਜੀ ਨਾਗਰਾ, ਸੂਬੇਦਾਰ ਮੇਜਰ ਰਿਟਾਇਰ, ਜੋ ਕਿ ਬਹੁਜਨ ਸਮਾਜ ਪਾਰਟੀ ਸੰਗਰੂਰ ਦੇ ਹਲਕਾ ਇੰਚਾਰਜ ਨੇ। ਤੇ ਪਹਿਲਾਂ ਤਾਂ ਰਸਮੀ ਤੌਰ ਤੇ ਨਾਗਰਾ ਸਾਹਿਬ ਦਾ ਬਹੁਤ ਬਹੁਤ ਸਵਾਗਤ ਹੈ। ਤੇ ਨਾਗਰਾ ਸਾਹਿਬ, ਆਪਾਂ ਗੱਲਬਾਤ ਕਰਨੀ ਹੈ, ਜਿਵੇਂ ਕਿ ਆਪਾਂ ਹਰ ਚੌਂਕ ਚੌਰਾਹੇ ਦੇ ਵਿੱਚ ਦੇਖਦੇ ਹਾਂ, ਅਨੇਕਾਂ ਹੀ ਮਹਾਂਪੁਰਸ਼ਾਂ ਦੇ ਜੋ ਸਟੈਚੂ ਨੇ ਲੱਗੇ ਹੋਏ ਨੇ, ਉਹਨਾਂ ਦਾ ਕੋਈ ਵੀ ਮਤਲਬ ਉਹਨਾਂ ਦੇ ਨਾਲ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕਰਦਾ। ਪਰ ਜੇ ਦੇਖਿਆ ਜਾਵੇ, ਅਪ੍ਰੈਲ ਦਾ ਮਹੀਨਾ ਚੱਲ ਰਿਹਾ, ਇਸ ਦੇ ਵਿੱਚ ਬਾਬਾ ਸਾਹਿਬ ਜੀ ਦਾ ਜੋ ਜਨਮ ਦਿਨ ਹੈ 14 ਅਪ੍ਰੈਲ ਦਾ ਆਉਂਦਾ ਹੈ। ਜੋ ਸ਼ਰਾਰਤੀ ਸੋਚ ਦੇ ਅਨਸਰ ਨੇ, ਕੁਝ ਸ਼ਰਾਰਤੀ ਅਨਸਰ, ਉਹ ਬਾਬਾ ਸਾਹਿਬ ਜੀ ਦੇ ਸਟੈਚੂ ਨਾਲ ਮਤਲਬ ਇਹ ਕਹਿ ਲਓ ਵੀ ਗਲਤ ਹਰਕਤਾਂ ਜਾਂ ਉਹਨਾਂ ਤੇ ਕੋਈ ਨਾ ਕੋਈ ਗਲਤ ਟਿੱਪਣੀਆਂ ਲਿਖਦੇ ਨੇ। ਤੇ ਸਾਡੇ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੂੰ ਬਾਬਾ ਸਾਹਿਬ ਦੇ ਸਟੈਚੂ ਤੋਂ ਕਿਉਂ ਡਰ ਹੈ? ਥੋੜਾ ਜਿਹਾ ਦੱਸੋਗੇ ਵਿਸਤਾਰ ਨਾਲ?
ਓਨਲੀ ਟਰੁੱਥ 028 ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਤੁਹਾਡੇ ਰੱਬ ਵਰਗੇ ਸਰੋਤਿਆਂ ਦੇ ਦਰਸ਼ਨ ਕਰਾਏ। ਮੈਂ ਰਿਟਾਇਰਡ ਸੂਬੇਦਾਰ ਮੇਜਰ ਰਣਧੀਰ ਸਿੰਘ ਨਾਗਰਾ, ਜ਼ਿਲ੍ਹਾ ਇੰਚਾਰਜ ਅਤੇ ਹਲਕਾ ਇੰਚਾਰਜ ਸੰਗਰੂਰ, ਬਹੁਜਨ ਸਮਾਜ ਪਾਰਟੀ। ਭੌਰਾ ਸਾਹਿਬ, ਤੁਹਾਡਾ ਜੋ ਸਵਾਲ ਹੈ, ਇਹ ਬਹੁਤ ਅਹਿਮ ਹੈ, ਬਹੁਤ ਚੰਗਾ ਹੈ। ਜੋ ਤੁਸੀਂ ਸਵਾਲ ਕਰਿਆ ਕਿ ਕੁਝ ਲੋਕ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਨਮਾਨ ਦੇ ਵਿੱਚ ਉਹਨਾਂ ਦੇ ਜਨਮ ਦਿਨ ਮਨਾਉਂਦੇ ਹਨ ਔਰ ਕੁਝ ਲੋਕ ਉਹਨਾਂ ਦੇ ਸਟੈਚੂਆਂ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹਨ, ਉਹਨਾਂ ਦਾ ਅਪਮਾਨ ਕਰਦੇ ਹਨ, ਉਹਨਾਂ ਨੂੰ ਹੋਰ ਮਾੜੀ ਚੰਗੀ ਸ਼ਬਦਾਵਲੀ ਬੋਲਦੇ ਹਨ। ਕੀ ਕਾਰਨ ਹੈ? ਇਹ ਭਾਰਤ ਦੇਸ਼ ਬਹੁਤ ਲੰਮੇ ਸਮੇਂ ਤੋਂ ਬਾਹਰੀ ਲੋਕਾਂ ਦੇ ਗੁਲਾਮ ਰਿਹਾ। ਇਹ ਭਾਰਤ ਦੇਸ਼ ਦੇ ਵਿੱਚ 1950 ਤੋਂ ਪਹਿਲਾਂ ਜਿੱਥੇ ਹਿੰਦੂ ਰਾਜੇ ਰਾਜ ਕਰਦੇ ਸਨ, ਉੱਥੇ ਇਹ ਇੱਕ ਮਨੂ ਸਿਮਰਤੀ ਨਾਮ ਦੀ ਕਿਤਾਬ ਹੈ, ਇਹ ਸੰਵਿਧਾਨ ਹੁੰਦਾ ਸੀ।
ਇਹ ਮਨੂ ਸਿਮਰਤੀ ਕਹਿੰਦੀ ਹੈ ਕਿ ਸ਼ੂਦਰ ਭਾਵ ਇੱਥੋਂ ਦਾ ਮੂਲ ਨਿਵਾਸੀ, ਇਹ ਬ੍ਰਾਹਮਣ ਦੀ ਸੇਵਾ ਕਰਕੇ ਹੀ ਆਪਣਾ ਉਪਜੀਵਕਾ ਚਲਾਏਗਾ। ਜੇਕਰ ਬ੍ਰਾਹਮਣ ਤੋਂ ਇਸ ਦੀ ਉਪਜੀਵਕਾ ਨਹੀਂ ਚੱਲਦੀ ਤਾਂ ਉਹ ਛਤਰੀਆ ਔਰ ਵੈਸ਼ ਦੀ ਸੇਵਾ ਕਰੇਗਾ। ਉਸ ਦੇ ਬਦਲੇ ਇਸ ਨੂੰ ਜੂਠਾ ਅੰਨ, ਪੁਰਾਣੇ ਕੱਪੜੇ, ਪੁਰਾਣੇ ਮੰਜੇ, ਭਾਂਡੇ ਆਦਿ ਦਿੱਤੇ ਜਾਣਗੇ। ਭਾਵ ਇਸ ਨੂੰ ਕੋਈ ਮਿਹਨਤਾਨਾ ਮਜ਼ਦੂਰੀ ਨਹੀਂ ਦਿੱਤੀ ਜਾਵੇਗੀ। ਇਸੀ ਪ੍ਰਕਾਰ ਔਰਤ ਬਚਪਨ ਦੇ ਵਿੱਚ ਪਿਤਾ, ਜਵਾਨੀ ਦੇ ਵਿੱਚ ਪਤੀ ਅਤੇ ਬੁਢਾਪੇ ਦੇ ਵਿੱਚ ਪੁੱਤਰਾਂ ਦੇ ਅਧੀਨ ਰਹੇਗੀ। ਇਹਨਾਂ ਦੀ ਕੋਈ ਜਾਇਦਾਦ ਨਹੀਂ ਹੋਏਗੀ। ਮਰਦ ਜਿੰਨੇ ਮਰਜ਼ੀ ਵਿਆਹ ਕਰਵਾ ਲਵੇ, ਔਰਤ ਮਰਦ ਨੂੰ ਛੱਡ ਨਹੀਂ ਸਕੇਗੀ। ਮਰਦ ਨਸ਼ਈ ਹੋਵੇ, ਜੁਆਰੀ ਹੋਵੇ, ਕੁੱਟਦਾ ਮਾਰਦਾ ਹੋਵੇ, ਬਲਾਤਕਾਰੀ ਹੋਵੇ, ਉਹ ਔਰਤ ਲਈ ਪੂਜਨੀਆ ਹੈ। ਇਹ ਜੋ ਮਨੂ ਸਿਮਰਤੀ ਇਹ ਕਹਿ ਰਹੀ ਹੈ, ਜਿਸ ਨੇ ਹਜ਼ਾਰਾਂ ਸਾਲ ਭਾਰਤ ਦੇ ਉੱਤੇ ਰਾਜ ਕੀਤਾ। ਇਸੀ ਦੇ ਕਾਰਨ ਭਾਰਤ ਦੇ ਰਾਜੇ ਰਜਵਾੜਿਆਂ ਤੇ ਨਜ਼ਰ ਮਾਰੀਏ, ਕਿਸੇ ਦੇ 365 ਰਾਣੀਆਂ, ਕਿਸੇ ਦੇ 1000, ਕਿਸੇ ਦੇ 2000, ਕਿਸੇ ਦੇ 10,000। ਇੰਨੀਆਂ ਰਾਣੀਆਂ ਤਾਂ ਨਹੀਂ ਹੋ ਸਕਦੀਆਂ, ਰਖੇਲਾਂ ਹੋ ਸਕਦੀਆਂ ਨੇ। ਰਖੇਲ ਦੀ ਕੋਈ ਕੀ ਕਦਰ ਕਰਦਾ ਹੈ, ਉਹ ਅਸੀਂ ਭਲੀ ਭਾਂਤੀ ਜਾਣਦੇ ਹਾਂ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਭਾਰਤੀ ਸੰਵਿਧਾਨ ਦੇ ਵਿੱਚ ਸਭ ਨੂੰ ਬਰਾਬਰ ਦਾ ਦਰਜਾ ਦੇ ਦਿੱਤਾ, ਸਭ ਨੂੰ ਹੱਕ ਦੇ ਦਿੱਤੇ। ਇਸ ਦੇਸ਼ ਦਾ ਹਰ ਇੱਕ ਨਾਗਰਿਕ ਹਰ ਇੱਕ ਹੱਕ ਰੱਖਦਾ ਹੈ।
ਜੇ ਕਿਸੇ ਤੇ ਵੀ ਜ਼ੁਲਮ ਜ਼ਿਆਦਤੀ ਹੁੰਦੀ ਹੈ ਤਾਂ ਉਹਦੇ ਉੱਤੇ ਸੰਗੀਨ ਧਾਰਾਵਾਂ ਲਗਾ ਕੇ ਪਰਚਾ ਦਰਜ ਹੁੰਦਾ ਹੈ, ਚਾਹੇ ਉਹ ਕਿਸੇ ਵੀ ਜਾਤੀ ਦਾ ਬੰਦਾ ਹੋਵੇ, ਚਾਹੇ ਉਹ ਰਾਜਾ ਰਜਵਾੜਾ ਹੋਵੇ, ਚਾਹੇ ਉਹ ਭਿਖਾਰੀ ਹੋਵੇ। ਜੇ ਕਿਸੇ ਤੇ ਜ਼ੁਲਮ ਹੁੰਦਾ ਹੈ ਤਾਂ ਉਹ ਆਪਣਾ ਹੱਕ ਲੈਣ ਲਈ ਪ੍ਰੋਟੈਸਟ ਕਰ ਸਕਦਾ ਹੈ, ਧਰਨੇ ਮੁਜ਼ਾਹਰੇ ਕਰ ਸਕਦਾ ਹੈ। ਇਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਆਪਣੇ ਸੰਵਿਧਾਨ ਦੇ ਵਿੱਚ ਲਿਖਦੇ
ਜੀ।
ਜਿਸ ਤਰ੍ਹਾਂ ਗੁਰੂ ਸਾਹਿਬਾਨਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਪਦੇਸ਼ ਦਿੱਤਾ, ਸੋ ਕਿਉ ਮੰਦਾ ਆਖੀਏ ਜਿਨ ਜੰਮੇ ਰਜਾਨ। ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਭਲੇ ਕੋ ਮੰਦੇ।
ਤਾਂ ਉਹਨਾਂ ਨੂੰ ਭੂਤਨਾ, ਬੇਤਾਲਾ, ਕਰਾਹੀਆ, ਪਤਾ ਨਹੀਂ ਕੀ ਕੀ ਕਿਹਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦ ਕਿਹਾ, ਇਨ ਗਰੀਬ ਸਿੱਖਣ ਕੋ ਦਿਉ ਪਾਤਸ਼ਾਹੀ, ਜਾਤ ਰਹੇ ਹਮਰੀ ਗੁਰਿਆਈ। ਜਿਨ ਕੀ ਜਾਤ ਬਰਨ ਕੁਲ ਮਾਹੇ, ਸਰਦਾਰੀ ਨਾ ਭਈ ਕਤਾਹੀ, ਤਿਨ ਹੀ ਕੋ ਸਰਦਾਰ ਬਣਾਊਂ, ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਤਾਂ ਇੱਥੋਂ ਦੇ ਜ਼ਾਲਮ ਰਾਜੇ ਰਜਵਾੜੇ, ਉਹਨਾਂ ਨੇ ਉਹਨਾਂ ਨੂੰ ਘੇਰਾ ਪਾ ਲਿਆ ਤੇ ਉਹਨਾਂ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ, ਆਪਣਾ ਸਰਬੰਸ ਕੁਰਬਾਨ ਕਰਨਾ ਪਿਆ।
ਨਾਮ ਕਹਾਂ
ਇਸੀ ਗੁਰੂਆਂ ਦੇ ਉਪਦੇਸ਼ ਨੂੰ ਭਾਰਤੀ ਸੰਵਿਧਾਨ ਦੇ ਵਿੱਚ ਉਦੇਸ਼ ਵਜੋਂ ਪੇਸ਼ ਕੀਤਾ ਗਿਆ। ਹੁਕਮ, ਉਪਦੇਸ਼ ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ ਹੈ, ਪਰ ਉਦੇਸ਼ ਮੰਨਣਾ ਪਵੇਗਾ। ਜੇ ਗਰੀਬ ਤੇ ਜ਼ੁਲਮ ਜ਼ਿਆਦਤੀ ਹੁੰਦੀ ਹੈ, ਕਿਸੇ ਦੀ ਧੀ ਭੈਣ ਦੇ ਨਾਲ ਜ਼ੁਲਮ ਜ਼ਿਆਦਤੀ ਹੁੰਦੀ ਹੈ, ਕੋਈ ਤਕੜਾ ਮਾੜੇ ਤੇ ਅਤਿਆਚਾਰ ਜ਼ੁਲਮ ਕਰਦਾ ਹੈ, ਕੋਈ ਕਿਸੇ ਨੂੰ ਮਜ਼ਦੂਰੀ ਨਹੀਂ ਦਿੰਦਾ, ਕੋਈ ਕਿਸੇ ਤੋਂ ਬਗਾਰ ਕਰਾਉਂਦਾ ਹੈ, ਤਾਂ ਕਾਨੂੰਨ ਦੀਆਂ ਧਾਰਾਵਾਂ ਲੱਗ ਕੇ ਪਰਚਾ ਦਰਜ ਹੁੰਦਾ ਹੈ। ਇਸ ਕਰਕੇ ਬਾਬਾ ਸਾਹਿਬ ਅੰਬੇਡਕਰ ਤੋਂ, ਉਸ ਦੇ ਸੰਵਿਧਾਨ ਤੋਂ ਇਹਨਾਂ ਗੁੰਡੇ ਲੋਕਾਂ ਨੂੰ ਆਪੱਤੀ ਹੈ।
ਕਿਉਂਕਿ ਇਹ ਜ਼ੁਲਮ ਕਰਨਾ ਚਾਹੁੰਦੇ ਨੇ, ਕਿਉਂਕਿ ਇਹ ਲੋਕਾਂ ਦੀਆਂ ਧੀਆਂ ਭੈਣਾਂ ਦੀ ਬੇਪਤੀ ਕਰਨਾ ਚਾਹੁੰਦੇ ਨੇ, ਕਿਉਂਕਿ ਇਹ ਗਰੀਬਾਂ ਤੋਂ ਫ੍ਰੀ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਨੇ।
ਜੀ।
ਪਰੰਤੂ ਬਹਾਨੇ ਕੋਈ ਹੋਰ ਹੁੰਦੇ ਨੇ, ਜਿਵੇਂ ਗੁਰਪਤਵੰਤ ਪੰਨੂ ਅਮਰੀਕਾ ਦੇ ਵਿੱਚ ਬੈਠਾ ਕਹਿ ਰਿਹਾ ਕਿ ਬਾਬਾ ਸਾਹਿਬ ਨੇ ਸਿੱਖਾਂ ਨੂੰ ਹਿੰਦੂ ਲਿਖ ਦਿੱਤਾ। ਇਹ ਸਰਾਸਰ ਝੂਠ ਹੈ, ਇਹ ਅਫਵਾਹ ਹੈ। ਬਾਬਾ ਸਾਹਿਬ ਅੰਬੇਡਕਰ ਨੇ ਧਾਰਾ 25 ਦੇ ਵਿੱਚ ਹਰ ਇੱਕ ਨੂੰ ਆਪਣਾ ਧਰਮ ਖੁਦ ਅਪਣਾਉਣ, ਖੁਦ ਮੰਨਣ ਦੀ ਆਜ਼ਾਦੀ ਹੈ। ਧਾਰਾ 25 ਬੀ ਦੇ ਵਿੱਚ ਸਿੱਖ ਨੂੰ ਕਿਰਪਾਨ ਰੱਖਣ ਦੀ ਆਜ਼ਾਦੀ ਹੈ। ਇਹ ਕਿਹਾ ਗਿਆ ਹੈ ਕਿ ਕਿਰਪਾਨ ਸਿੱਖ ਧਰਮ ਦਾ ਇੱਕ ਅੰਗ ਹੈ।
ਜੀ।
ਜਿਸ ਗੱਲ ਦੀ ਇਹ ਲੋਕ ਆਪੱਤੀ ਕਰਦੇ ਹਨ, ਉਹ ਇਹ ਹੈ 25 ਬੀ ਕਿ ਜਿਸ ਤਰ੍ਹਾਂ ਹਿੰਦੂ ਧਾਰਮਿਕ ਸੰਸਥਾਵਾਂ ਤੇ ਹੋਰ ਜਨ ਸਭਾਵਾਂ, ਉਹਨਾਂ ਦੇ ਵਿੱਚੋਂ ਜਾਣ ਤੋਂ ਕਿਸੇ ਦੇ ਨਾਲ ਭੇਦਭਾਵ ਕਰਦੇ ਹਨ, ਉਹਨਾਂ ਤੇ ਕਾਨੂੰਨ ਲਾਗੂ ਹੁੰਦਾ ਹੈ। ਇਹ ਕਾਨੂੰਨੀ ਅਪਰਾਧ ਹੈ। ਪਰ ਜੇ ਸਿੱਖ, ਬੋਧ, ਜੈਨੀ ਇਹ ਵੀ ਆਪਣੀਆਂ ਧਾਰਮਿਕ ਸੰਸਥਾਵਾਂ ਦੇ ਵਿੱਚ ਜਾਣ ਤੋਂ ਕਿਸੇ ਨੂੰ ਰੋਕਦੇ ਹਨ, ਕਿਸੇ ਤੇ ਜ਼ੁਲਮ ਅਤਿਆਚਾਰ ਕਰਦੇ ਹਨ, ਤਾਂ ਇਹਨਾਂ ਨੂੰ ਵੀ ਉਸੇ ਕਾਨੂੰਨ ਦੇ ਵਿੱਚ ਲਿਆ ਜਾਵੇ ਜਿਸ ਤਰ੍ਹਾਂ ਹਿੰਦੂ ਤੇ ਹੁੰਦਾ ਹੈ।
ਜੀ,
ਇਸ ਗੱਲ ਨੂੰ ਕੁਝ ਹੋਰ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ। ਸਾਡੇ ਭੋਲੇ ਭਾਲੇ ਲੋਕ ਜਿਨ੍ਹਾਂ ਨੇ ਸੰਵਿਧਾਨ ਨਾ ਪੜ੍ਹਿਆ ਨਾ ਦੇਖਿਆ, ਉਹ ਇਹਨਾਂ ਬਹਿਕਾਵਿਆਂ ਦੇ ਵਿੱਚ ਆ ਜਾਂਦੇ ਹਨ। ਇਸ ਪ੍ਰਕਾਰ ਦੂਸਰੀਆਂ ਸਟੇਟਾਂ ਦੇ ਵਿੱਚ ਆਰਐਸਐਸ, ਕਰਨੀ ਸੈਨਾ, ਪਤਾ ਨਹੀਂ ਕੀ ਕੀ, ਮਹਾਵੀਰ ਦਲ, ਫਲਾਣਾ ਢਿਕਾਣਾ, ਨੱਥੂ ਖੈਰਾ, ਉਹ ਐਸਸੀ ਐਸਟੀ ਐਕਟ ਦੇ ਉੱਤੇ ਇਤਰਾਜ਼ ਕਰਦੇ ਹਨ। ਕਿਉਂ? ਕਿਉਂਕਿ ਉਹ ਹਜ਼ਾਰਾਂ ਸਾਲਾਂ ਤੋਂ ਜ਼ੁਲਮ ਕਰਦੇ ਆਏ ਹਨ, ਉਹਨਾਂ ਦੀ ਆਦਤ ਬਣੀ ਹੋਈ ਹੈ, ਉਹ ਕਰਨਾ ਚਾਹੁੰਦੇ ਹਨ। ਇੱਥੇ ਜੋ ਵੀ ਮਹਾਪੁਰਸ਼ ਮਾਨਵਤਾ ਦੀ ਗੱਲ ਕਰਦਾ ਹੈ, ਉਸ ਦਾ ਵਿਰੋਧ ਹੁੰਦਾ ਹੈ, ਹੁੰਦਾ ਆਇਆ ਹੈ। ਔਰ ਜਿੰਨੀ ਦੇਰ ਸੰਵਿਧਾਨ ਪ੍ਰੇਮੀਆਂ ਦਾ, ਸੰਵਿਧਾਨ ਨੂੰ ਮੰਨਣ ਵਾਲਿਆਂ ਦਾ ਇਸ ਦੇਸ਼ ਉੱਤੇ ਰਾਜ ਨਹੀਂ ਆਉਂਦਾ, ਇਹ ਹੁੰਦਾ ਰਹੇਗਾ। ਇਸ ਲਈ ਸਾਨੂੰ ਇਕੱਠੇ ਹੋਣਾ ਪਵੇਗਾ, ਸੰਵਿਧਾਨ ਹੱਥ ਦੇ ਵਿੱਚ ਫੜਨਾ ਪਵੇਗਾ, ਬਾਬਾ ਸਾਹਿਬ ਦੇ ਨਾਮ ਦਾ ਝੰਡਾ ਉਠਾਉਣਾ ਪਵੇਗਾ ਔਰ ਇਸ ਦੇਸ਼ ਦੀ ਰਾਜਨੀਤੀ ਉੱਤੇ ਕਾਬਜ਼ ਹੋਣਾ ਪਵੇਗਾ, ਤਾਂ ਕਿ ਮੁੱਠੀ ਭਰ ਗੁੰਡੇ ਇਸ ਤੇ ਦੇਸ਼ ਦੇ ਕਿਸੇ ਨਾਗਰਿਕ ਦੇ ਉੱਤੇ ਜ਼ੁਲਮ ਜ਼ਿਆਦਤੀ ਨਾ ਕਰ ਸਕਣ।
ਨਾ ਕਰਨ।
ਇਹ ਮੁੱਠੀ ਭਰ ਗੁੰਡੇ ਕਿਸੇ ਦੀ ਧੀ ਭੈਣ ਦੀ ਬੇਪਤੀ ਨਾ ਕਰ ਸਕਣ।
ਨਾ।
ਇਸ ਲਈ ਤੁਹਾਡੇ ਚੈਨਲ ਦੇ ਥਰੂ ਮੇਰੀ ਦੇਸ਼ ਵਾਸੀਆਂ ਨੂੰ ਪੁਰਜ਼ੋਰ ਅਪੀਲ ਹੈ ਕਿ ਆਓ ਇਕੱਠੇ ਹੋਈਏ, ਆਪਣਾ ਮੂਲ ਪਹਿਚਾਣੀਏ, ਭਾਰਤੀ ਮੂਲ ਨਿਵਾਸੀ ਲੋਕਾਂ ਦਾ ਰਾਜ ਲੈ ਕੇ ਆਈਏ। ਜਿਸ ਤਰ੍ਹਾਂ ਅੰਗਰੇਜ਼ਾਂ ਨੂੰ ਵਿਦੇਸ਼ੀ ਵਿਦੇਸ਼ੀ ਕਹਿ ਕੇ ਇੱਥੋਂ ਬਾਹਰ ਕੀਤਾ ਹੈ, ਪਰ ਅਸੀਂ ਬਾਹਰ ਤਾਂ ਨਹੀਂ ਕਰਨਾ ਚਾਹੁੰਦੇ, ਉਹਨਾਂ ਤੋਂ ਰਾਜ ਭਾਗ ਤਾਂ ਜ਼ਰੂਰ ਖੋਹਣਾ ਚਾਹੁੰਦੇ ਹਾਂ। ਉਹਨਾਂ ਤੋਂ ਰਾਜ ਭਾਗ ਲੈ ਕੇ ਆਪਣੇ ਲੋਕਾਂ ਦਾ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ, ਆਪਣੇ ਬੱਚਿਆਂ ਦਾ ਭਵਿੱਖ ਉਜਵਲ ਕਰੀਏ। ਇੰਨਾ ਕੁਝ ਕਹਿੰਦਾ ਹੋਇਆ ਮੈਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੈ ਮੂਲ ਨਿਵਾਸੀ, ਜੈ ਸੰਵਿਧਾਨ।
ਸੋ ਇਹ ਸਨ ਸੂਬੇਦਾਰ ਮੇਜਰ ਰਣਧੀਰ ਸਿੰਘ ਜੀ ਨਾਗਰਾ। ਸੋ ਇਹਨਾਂ ਨਾਲ ਗੱਲਬਾਤ ਕਰਕੇ ਬੜਾ ਵਧੀਆ ਲੱਗਿਆ। ਇਸ ਤਰ੍ਹਾਂ ਦੇ ਮੁੱਦੇ ਦੇਖਣ ਲਈ ਕਿਰਪਾ ਕਰਕੇ ਸਾਡੇ ਚੈਨਲ ਦਾ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਸੂਬੇਦਾਰ ਮੇਜਰ ਰਣਧੀਰ ਸਿੰਘ ਜੀ ਨਾਗਰਾ ਦਾ ਸਾਡੇ ਚੈਨਲ ਵੱਲੋਂ ਇੱਕ ਵਾਰ ਤੋਂ ਫਿਰ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।